ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ ਨਾਮ ਹੈ ਜੀ।
ਕੁਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਲੜਾਈ ਹੋਈ ਹੈ, ਕਿੱਥੇ ਪਏ ਹੋ ਤੇ ਕੀ ਕੀ ਸੱਟਾਂ ਵੱਜੀਆਂ ਨੇ?
ਮੈਂ ਸਰਕਾਰੀ ਹਸਪਤਾਲ ਉਹਦੇ ਵਿੱਚ ਪਿਆ ਰਜਿੰਦਰਾ 'ਚ ਅਤੇ ਸੱਟਾਂ ਮੇਰੇ ਆ ਤੁਹਾਡੇ ਸਾਹਮਣੇ, ਮੇਰੇ ਸਿਰ 'ਚ ਟਾਂਕੇ ਲੱਗੇ ਆ ਅਤੇ ਆਹ ਬਾਹਾਂ 'ਤੇ ਨੇ, ਕੂਹਣੀਆਂ 'ਤੇ, ਲੱਤਾਂ 'ਤੇ ਸਾਰੇ ਟਾਂਕੇ ਲੱਗੇ ਹੈਗੇ ਅਤੇ ਅਣਪਛਾਤੇ ਬੰਦਿਆਂ ਵੱਲੋਂ ਵਾਰਦਾਤ ਕੀਤੀ ਗਈ ਹੈ। ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਹੈ ਕੀ ਨਾ ਹੈ। ਅਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ, ਇਹ ਪਿੰਡੋਂ ਬੁਲਾ ਕੇ ਮੰਨ ਕੇ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ, ਅਤੇ ਉਸ ਤੋਂ ਬਾਅਦ ਕੁੱਟਮਾਰ ਇਹ ਬੰਦੇ ਨਾਲ ਕੀਤੀ ਗਈ ਅਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉੱਧਰੋਂ ਦਾਖਲ ਕਰਵਾ ਤਾ ਉਰੇ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ। ਅਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ, ਸਾਨੂੰ ਇਹਨੇ ਫੋਨ ਕੀਤਾ ਅਤੇ ਅਸੀਂ ਪਿੰਡੋਂ ਆ ਗਏ ਉਰੇ। ਪਿੰਡੋਂ ਆਏ ਹੋਏ ਸਾਨੂੰ ਐਂ ਸੀਗਾ ਵੀ ਚੱਲ ਕੋਈ ਨਹੀਂ, ਕੁੱਟਮਾਰ ਹੋ ਗਈ, ਵੀ ਚੱਲ ਜੋ ਵੀ ਹੋਊਗਾ ਵੀ ਚੱਲ ਆਪਾਂ ਜਾ ਕੇ ਦੇਖ ਲਾਂਗੇ, ਐਡਮਿਟ ਕਰਕੇ ਉਹਨੂੰ ਮੱਲ੍ਹਮ ਪੱਟੀ ਕਰਾ ਕੇ ਵਾਪਸ ਆ ਜਾਂਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹੇ ਟਾਈਮ ਬਾਅਦ 11 ਕੁ ਵਜੇ, 11 ਸਵਾ ਗਿਆਰਾਂ ਵਜੇ ਦੇ ਕਰੀਬ।
ਯਾਨੀ ਕਿ ਤੁਸੀਂ ਇਹਨਾਂ ਨੂੰ ਦਾ ਇਲਾਜ ਕਰਵਾਉਣ ਵਾਸਤੇ ਆਏ ਸੀਗੇ?
ਹਾਂ ਜੀ, ਇਹਨਾਂ ਦਾ ਇਲਾਜ ਕਰਵਾਉਣ ਵਾਸਤੇ ਆਇਆ ਸੀ ਮੈਂ ਅਤੇ 11 ਸਵਾ ਗਿਆਰਾਂ ਵਜੇ ਦੇ ਕਰੀਬ ਉਹ ਦੁਬਾਰੇ ਫੇਰ ਆਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ ਗਈ। ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਅਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ, ਮੇਰੇ ਦਾਅ ਮਾਰੇ ਉੱਪਰ ਸਿਰ 'ਤੇ, ਤਿੱਖੇ ਤਿੱਖੇ ਹਥਿਆਰ ਸੀ ਉਹਨਾਂ ਕੋਲੇ, ਰਾੜਾਂ ਸੀਆਂ।
ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ਕੀ ਸੱਟਾਂ ਵੱਜੀਆਂ ਨੇ ਆਪਣੇ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਮੀਮਸਾ ਜੀ। ਮੈਨੂੰ ਮੈਸੇਜ ਕਰਕੇ ਸੱਦਿਆ ਗਿਆ ਜੀ ਵੀ ਲੜਕੀ ਦੀ ਸੀ, ਵੀ ਲੜਕੇ ਦੀ ਸੀ। ਉੱਥੇ ਬੁਲਾਇਆ ਗਿਆ, ਜਦੋਂ ਪਹੁੰਚਿਆ ਉੱਥੇ ਲੜਕੇ ਸੀ ਅਤੇ ਲੜਕੇ ਨੇ ਮੈਨੂੰ ਰਾੜਾ ਰੂੜਾ ਮਾਰ ਕੇ ਮਰੀਜ਼ ਕੀਤਾ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਹਸਪਤਾਲ 'ਚ ਆ ਗਿਆ ਜੀ। ਉਹ ਤੋਂ ਬਾਅਦ ਟਾਂਕੇ ਟੂੰਕੇ ਲੱਗੇ। ਮੈਂ ਫਰੈਂਡ ਨੂੰ ਬੜਾ ਫੋਨ ਕੀਤਾ ਜੀ, ਉਹ ਆ ਗਏ ਅਤੇ ਫਿਰ ਆ ਕੇ ਜੀ ਇਹਨੇ ਮੈਨੂੰ ਦਵਾਈ ਦਵੂਈ ਦਵਾਉਣ ਲੱਗੇ ਜੀ। ਉੱਧਰ ਜਦੀ ਆ ਕੇ ਦੁਬਾਰੇ ਰਾੜਾ ਰੂੜਾ ਚੱਕ ਕੇ ਜੀ। ਉਹ ਤੋਂ ਬਾਅਦ ਕੁੱਟਮਾਰ ਕੀਤੀ ਜੀ, ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ, ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ। ਉਹ ਤੋਂ ਬਾਅਦ ਤੁਹਾਡੇ ਸਾਹਮਣੇ ਬੈਠੇ ਹਾਂ ਬਸ ਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਨੇ?
ਮੇਰੇ ਸਿਰ 'ਚ ਨਹੀਂ, ਬਾਂਹ 'ਤੇ ਨਹੀਂ, ਲੱਤ 'ਤੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਜੋ ਹਸਪਤਾਲ ਦੇ ਵਿੱਚ ਆ ਕੇ ਚੋਰ ਤੁਹਾਨੂੰ ਜੋ ਮਾਰ ਗਏ ਤੁਹਾਨੂੰ, ਜੋ ਗੁੰਡੇ ਅਨਸਰ ਸੀਗੇ, ਸਰਕਾਰੀ ਹਸਪਤਾਲ ਵੀ ਸੇਫ ਨਹੀਂ ਹੈਗਾ?
ਇਸ ਸਰਕਾਰੀ ਹਸਪਤਾਲ ਸੇਫਟੀ 'ਚ ਹੋਣਾ ਚਾਹੀਦਾ ਜੀ, ਕਿਉਂਕਿ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਜੀ। ਇਹਦਾ ਮੰਗ ਕਰਦੇ ਹਾਂ ਵੀ ਸਾਨੂੰ ਇਹਦੀ ਸਹੂਲਤ ਮਿਲਣੀ ਚਾਹੀਦੀ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਕਪਿਲ ਗੋਇਲ ਹੈ।
ਡਾਕਟਰ ਸਾਹਿਬ, ਰਾਤ ਜੋ ਲੜਾਈ ਹੋਈ ਹੈ ਇੱਥੇ, ਕਿਰਚਾਂ ਕਿਰਪਾਨਾਂ ਦਾਅ ਚੱਲੇ ਨੇ, ਕੀ ਕਹਿਣਾ ਚਾਹੋਗੇ ਬਾਰੇ?
ਸਰ, ਬਹੁਤ ਹੀ ਭਿਆਨਕ ਦ੍ਰਿਸ਼ ਸੀ ਜਿਹੜਾ ਉੱਥੇ ਕੱਲ੍ਹ ਹੋਈ ਹੈ ਪ੍ਰੋਬਲਮ। ਇੱਕ ਪੇਸ਼ੈਂਟ ਆਪਣੇ ਇਲਾਜ ਲਈ ਆ ਰਿਹਾ ਅਤੇ ਉਹਨੂੰ ਪੰਜ ਬੰਦੇ ਅੰਦਰ ਆ ਕੇ ਕਿਰਪਾਨਾਂ ਦੇ ਨਾਲ, ਦਾਅ ਦੇ ਨਾਲ ਅਤੇ ਰਾੜਾਂ ਦੇ ਨਾਲ ਆ ਕੇ ਉਹਨੂੰ ਕੁੱਟਦੇ ਪਏ ਨੇ। ਜਿਹੜੇ ਮਰੀਜ਼ ਲਾਗੇ ਹੈਗੇ ਨੇ, ਉਹਨਾਂ ਦੇ ਵੀ ਸੱਟਾਂ ਵੱਜ ਰਹੀਆਂ ਨੇ। ਜੇ ਉਹਨੂੰ ਕੋਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ 'ਚ ਵੀ ਸੱਟਾਂ ਵੱਜ ਰਹੀਆਂ ਨੇ। ਮੈਂ ਵੀਡੀਓ ਦੇ ਵਿੱਚ ਵੀ ਦੇਖਿਆ, ਲੋਕੀ ਆਪਣੀ ਜਾਨ ਬਚਾ ਕੇ ਜਿਵੇਂ ਭੱਜਦੇ ਹੁੰਦੇ ਨੇ, ਉਹ ਵੀਡੀਓ ਕੈਮਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲੋਕੀ ਭੱਜਦੇ ਪਏ ਨੇ।
ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਸੀਗਾ, ਸਾਡਾ ਸਟਾਫ ਸੀ, ਸਟੂਡੈਂਟ ਸੀਗੇ, ਜਿਹੜੇ ਨਵੇਂ ਮੁੰਡੇ ਕੁੜੀਆਂ ਆਪਣਾ ਕੰਮ ਸਿੱਖਣ ਆਏ ਨੇ ਇੱਥੇ, ਉਹ ਵੀ ਦਹਿਸ਼ਤ ਦੇ ਵਿੱਚ ਸੀ, ਕਮਰੇ ਦੇ ਵਿੱਚ ਬੰਦ ਹੋ ਗਏ। ਸਾਨੂੰ ਉੱਪਰੋਂ ਇਨਫੈਕਟ ਉਹਨਾਂ ਦੇ ਕੰਨੀ ਇਹ ਵੀ ਆਇਆ ਕਿ ਸਰ, ਅਸੀਂ ਨਹੀਂ ਕੰਮ ਕਰ ਸਕਦੇ, ਐਮਰਜੈਂਸੀ ਬੰਦ ਕੀਤੀ ਜਾਵੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਅਸੀਂ ਐਮਰਜੈਂਸੀ ਸਵੇਰ ਤੱਕ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਦ੍ਰਿਸ਼ ਬਸ ਅਜਿਹਾ ਹੈ ਜਿਹੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪ੍ਰੋਪਰਲੀ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਸੁਰੱਖਿਆ ਦੀ ਘਾਟ ਹੈ ਪੁਲਿਸ ਕਰਮੀਆਂ ਦੀ, ਸਿਕਿਉਰਿਟੀ ਗਾਰਡ ਦੀ ਰਾਤ ਨੂੰ ਡਿਊਟੀ ਹੋਣੀ ਚਾਹੀਦੀ ਹੈ?
100% ਜੀ, ਇਹੀ ਮੁੱਦਾ ਅਸੀਂ ਕਈ ਦਿਨਾਂ ਤੋਂ ਚੱਕ ਰਹੇ ਹਾਂ, ਜਿਸ ਕਰਕੇ ਹੜਤਾਲ ਵੀ ਕਰ ਰਹੇ ਹਾਂ। ਜਿਹੜੀ 8 ਤੋਂ 3 11 ਦੀ ਸਾਡੀ ਹੜਤਾਲ ਚੱਲ ਰਹੀ ਹੈ, ਉਹਦਾ ਮੇਨ ਮੁੱਦਾ ਹੀ ਇਹੀ ਹੈ ਸਿਕਿਉਰਿਟੀ ਨੂੰ ਲੈ ਕੇ। ਪਰ ਕਲਕੱਤਾ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਾਂਡ ਹੋ ਰਿਹਾ ਹੈ ਅਤੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਕੋਈ ਬੰਦਾ ਬਿਨਾਂ ਡਰ ਤੋਂ ਅੰਦਰ ਆ ਕੇ ਇਹ ਵਾਰਦਾਤ ਕਰਦਾ ਔਰ ਇੱਕ ਵਾਰ ਨਹੀਂ, ਉਹ ਬੰਦਿਆਂ ਨੇ ਘੱਟੋ ਘੱਟ 3 ਤੋਂ 4 ਵਾਰ ਹਸਪਤਾਲ ਦੇ ਵਿੱਚ ਵੜੇ ਨੇ। ਉਹਨਾਂ ਨੇ ਇੱਥੇ ਆਏ ਨੇ ਅੰਦਰ, ਉਹਨਾਂ ਨੇ ਇੱਥੋਂ ਸੂਝ-ਬੂਝ ਵੀ ਲਿੱਤੀ ਕਿ ਕਿੱਥੇ ਕੌਣ ਹੈ, ਕੀ ਕਰ ਰਹੇ ਨੇ। ਉਸ ਤੋਂ ਬਾਅਦ ਕਾਲ ਕਰਕੇ ਬੁਲਾਇਆ, ਉਸ ਤੋਂ ਬਾਅਦ ਦੋ ਵਾਰ ਅੰਦਰ ਆਏ, ਦੋ ਵਾਰ ਆ ਕੇ ਮੁੰਡੇ ਨੂੰ ਖਿੱਚ ਕੇ ਕੁੱਟਿਆ। ਉਸ ਤੋਂ ਬਾਅਦ ਫਿਰ ਬਾਅਦ 'ਚੋਂ ਇੱਥੇ ਆਏ ਜਦੋਂ PCR ਵੀ ਸੀ। ਉਸ ਤੋਂ ਬਾਅਦ ਫਿਰ ਇੱਥੇ ਆ ਕੇ ਉਹਨਾਂ ਦਾ ਬੰਦਾ ਬੈਠਾ। ਮਤਲਬ ਕਿ ਉਹਨਾਂ ਦੀ ਹਿੰਮਤ ਦੀ ਦਾਦ ਦੇਣੀ ਪਏਗੀ ਕਿ ਉਹ ਕਿਸ ਲੈਵਲ ਤੱਕ ਆਪਣਾ ਪੰਜਾਬ ਮੂਵ ਕਰ ਰਿਹਾ, ਸਾਨੂੰ ਖੁਦ ਨਹੀਂ ਸਮਝ ਆ ਰਿਹਾ।
ਕੋਈ ਬੰਦਾ ਫੜਿਆ ਗਿਆ ਉਹਨਾਂ ਦਾ, ਕੋਈ ਟਰੇਸ ਹੋਇਆ?
ਐਜ਼ ਪਰ ਸਾਡੀ ਨੌਲੇਜ ਜੀ, ਦੋ ਬੰਦੇ ਉਹਨਾਂ ਦੇ ਫੜੇ ਗਏ ਨੇ ਅਤੇ ਇੱਕ ਬੰਦਾ ਤਾਂ 100% ਹੈ ਜੋ ਸਾਨੂੰ ਪਤਾ ਚੱਲਿਆ ਸੀ ਬਾਹਰ 12:30 1 ਵਜੇ ਦੇ ਕਰੀਬ ਉਹ ਬਾਹਰ ਆ ਕੇ ਬਹਿ ਗਿਆ ਅਤੇ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਮੈਸੇਜ ਕਰ ਰਿਹਾ ਸੀ ਕਿ ਅੰਦਰ ਕੀ ਗਤੀਵਿਧੀ ਚੱਲ ਰਹੀ ਹੈ ਅਤੇ ਕੁਝ ਪੇਸ਼ੈਂਟਸ ਨੇ ਪਹਿਚਾਣ ਲਿਆ ਅਤੇ ਫਿਰ ਪੁਲਿਸ ਨੇ ਉਹਨੂੰ ਘਿਰਾਓ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਅਤੇ ਉਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਸੀ ਸ਼ਾਇਦ ਇੱਕ ਬੰਦਾ ਹੋਰ ਗ੍ਰਿਫਤਾਰ ਕਰ ਚੁੱਕੇ ਨੇ।
ਡਾਕਟਰ ਸਾਹਿਬ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਡਾਕਟਰ ਗੀਤਿਕਾ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਐਮਰਜੈਂਸੀ ਵਿੱਚ ਭੰਨ ਤੋੜ ਹੋਈ ਹੈ, ਲੜਕੀਆਂ ਨਾਲ ਕੁੱਟਮਾਰ ਹੋਈ ਹੈ, ਡਾਕਟਰ ਸਾਹਿਬਾਨ ਨੇ ਦਾਅ ਫੜਿਆ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਲੱਗਦੇ ਨੇ ਸੁਰੱਖਿਆ ਸਰਕਾਰੀ ਹਸਪਤਾਲ ਦੀ?
ਜੀ, ਸਰਕਾਰੀ ਹਸਪਤਾਲ ਵਿੱਚ ਜਿਹੜੇ ਇਹੋ ਜਿਹੇ ਐਲੀਮੈਂਟਸ ਆਉਂਦੇ ਨੇ, ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ। ਜੇ ਕੋਈ ਪੁਲਿਸ ਫੋਰਸ ਹੋਵੇ, ਜੇ ਕੋਈ ਪੁਲਿਸ ਵਾਲੇ ਬਾਹਰ ਖੜ੍ਹੇ ਹੋਣ, ਤਾਂ ਇਹੋ ਜਿਹੇ ਐਲੀਮੈਂਟਸ ਅੰਦਰ ਆਉਣ ਹੀ ਨਾ, ਕਿਉਂਕਿ ਇਹਨਾਂ ਦਾ ਹੋਸਪਿਟਲ ਪ੍ਰੈਮਿਸਿਸ ਵਿੱਚ ਆਉਣ ਦਾ ਕੋਈ ਮਤਲਬ ਹੀ ਨਹੀਂ। ਔਰ ਕਿਉਂਕਿ ਇਹ ਸਭ ਕੁਛ ਬਹੁਤ ਰੈਗੂਲਰਲੀ ਹੋ ਰਿਹਾ ਹੈ, ਇਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਜੋ ਲੋਕ ਡਿਊਟੀ ਕਰ ਰਹੇ ਨੇ ਉਹ ਕਿਸ ਹੱਦ ਤੱਕ ਇਨਸਿਕਿਓਰ ਨੇ। ਇਹ ਤਾਂ ਡਾਕਟਰ ਸਾਹਿਬ ਨੇ ਮੈਨੂੰ ਨਹੀਂ ਪਤਾ ਕਿਵੇਂ ਮੈਨੇਜ ਕੀਤਾ, ਬਟ ਜੇ ਕਿਸੇ ਫੀਮੇਲ ਡਾਕਟਰ ਦੀ ਇੱਥੇ ਡਿਊਟੀ ਹੁੰਦੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਸਕਦੀ ਸੀਗੀ। ਇਸ ਦੇ ਲਈ ਸਰਕਾਰ ਨੂੰ ਡੈਫੀਨੇਟਲੀ ਕੁਛ ਨਾ ਕੁਛ ਜਲਦੀ ਸੋਚਣਾ ਚਾਹੀਦਾ, because ਹਾਲੇ ਤਾਂ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ, ਤਾਂ ਵੀ ਇਹ ਇੰਸੀਡੈਂਟ ਰੋਜ਼ ਵਾਕਨ ਹੋ ਰਹੇ ਨੇ, ਅਤੇ ਜੇ ਬਾਅਦ 'ਚ ਕੀ ਹੋਏਗਾ ਇਹ ਤਾਂ ਮਤਲਬ ਸੋਚਿਆ ਵੀ ਨਹੀਂ ਜਾ ਸਕਦਾ ਹੁਣ।
ਭੰਨ ਤੋੜ ਵੀ ਹੋਈ ਇੱਥੇ?
ਭੰਨਤੋੜ ਜੀ ਹੋਈ ਹੈ। ਡਾਕਟਰ ਸਾਹਿਬ ਨੇ ਪ੍ਰੋਪਰ ਵੀਡੀਓਜ਼ ਵੀ ਕਢਵਾਏ ਨੇ ਸੀਸੀਟੀਵੀ 'ਚੋਂ ਅਤੇ ਸਾਫ਼ ਪਤਾ ਲੱਗ ਰਿਹਾ ਕਿੰਨੇ ਸਾਰੇ ਲੋਕ ਸੀਗੇ ਔਰ ਉਹ ਹਥਿਆਰਬੰਦ ਸੀਗੇ, ਉਹਨਾਂ ਕੋਲ ਕਾਫੀ ਸਾਰੇ ਹਥਿਆਰ ਸੀ ਬਲਕਿ। ਔਰ ਕਿਉਂ ਹਸਪੀਟਲ ਪ੍ਰੈਮਿਸਿਸ 'ਚ ਆਏ, ਕਿਵੇਂ ਉਹਨਾਂ ਦੀ ਇੰਨੀ ਹਿੰਮਤ ਹੁੰਦੀ ਹੈ ਕਿ ਉਹ ਪ੍ਰੈਮਿਸਿਸ 'ਚ ਆ ਕੇ ਇੰਨੀ ਤੋੜ ਫੋੜ ਕਰ ਰਹੇ ਨੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਮਰੀਜ਼ਾਂ ਨੂੰ, ਸਟਾਫ ਨੂੰ ਪਰੇਸ਼ਾਨ ਕਰ ਰਹੇ ਨੇ, ਔਰ ਕਿੰਨੀ ਕੁ ਸਿਕਿਉਰਿਟੀ ਉਰੇ ਹੈ, ਇਹ ਤੁਸੀਂ ਦੇਖ ਹੀ ਸਕਦੇ ਹੋ।